ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ, ਸਾਡੀ ਨਰਸਰੀ ਜਿਹੜੇ ਰੁੱਖ ਸਾਡੇ ਨੇਟਿਵ ਰੇਜ਼ ਹੁੰਦੇ ਆ, ਉਹਦੇ ਬਾਰੇ ਅਸੀਂ 10 ਰੁੱਖ ਦੀ ਚਰਚਾ ਪਹਿਲਾਂ ਕੀਤੀ ਹੈ। ਉਹਦੇ ਵਿੱਚੋਂ ਜੰਡ ਹੋਇਆ, ਕਿੱਕਰ ਹੋ ਗਿਆ, ਰੇਰੂ ਹੋ ਗਿਆ, ਢੱਕ ਹੋ ਗਿਆ, ਮਹਿੰਦੀ, ਫਲਾਹੀ, ਫਰਮਾਂ, ਤੇਂਦੂ, ਕਚਨਾਰ, ਗੁਲਾਬੀ, ਜਾਮਣ ਬਾਰੇ ਆਪਾਂ ਚਰਚਾ ਕਰ 10 ਰੁੱਖਾਂ ਬਾਰੇ ਆਲਰੇਡੀ ਗੱਲ ਕਰ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਇਹ ਲਗਾਤਾਰ ਸੀਰੀਜ਼ ਨੂੰ ਦੱਸਾਂਗੇ, ਜਿਹੜੇ ਜਿਹੜੇ ਰੁੱਖ ਅਸੀਂ ਨੇਟਿਵ ਤਿਆਰ ਕਰਦੇ ਹਾਂ ਉਹਦੇ ਬਾਰੇ ਗੱਲ ਕਰਾਂਗੇ। ਅੱਜ 5 ਰੁੱਖ ਹੋਰ ਗੱਲ ਕਰਨੀ ਜਿਹੜੇ ਕਿ ਅਸੀਂ ਨਰਸਰੀ ਤਿਆਰ ਕਰਦੇ ਹਾਂ, ਜਿਹੜੇ ਕਿ ਬਿਲਕੁਲ ਨੇਟਿਵ ਆ, ਜਿਹੜੀ Punjab ਦੀ ਧਰਤੀ ਨੂੰ ਸੂਟ ਕਰਦੇ ਆ। ਤਾਂ ਇਹ ਬਾਇਓਡਾਇਵਰਸਿਟੀ ਲਈ ਬਹੁਤ ਜ਼ਬਰਦਸਤ ਰੁੱਖ ਹੈਗੇ ਆ। ਇਹਨਾਂ ਨੂੰ ਜੇ ਆਪਾਂ ਲਾਵਾਂਗੇ ਤਾਂ ਸਾਡਾ ਜਿਹੜਾ ਧਰਤੀ ਦਾ ਗ੍ਰੀਨ ਜਿਹੜਾ ਕਵਰ ਹੈਗਾ ਉਹ ਵੀ ਵਧੂਗਾ ਤੇ ਬਾਇਓਡਾਇਵਰਸਿਟੀ ਜਿਹੜੀ ਹੈਗੀ ਉਹ 'ਚ ਬਹੁਤ ਇੰਪਰੂਵਮੈਂਟ ਆਊਗੀ। ਸਾਡੀਆਂ ਜ਼ਮੀਨਾਂ Punjab ਦੇ ਦੇਖਿਆ ਸੀ ਬਹੁਤ ਵੱਡੇ ਲੈਵਲ 'ਤੇ ਖਾਲੀ ਪਈਆਂ। ਅਸੀਂ ਪੂਰੇ ਮਾਲਵੇ 'ਚ ਮਤਲਬ ਕਹਿਣ ਦਾ ਹੁਣ ਤੱਕ ਅਸੀਂ 23 ਲੱਖ ਰੁੱਖ ਲਾ ਚੁੱਕੇ ਹਾਂ। ਉਹ 23 ਲੱਖ ਰੁੱਖ ਲਾ ਕੇ ਵੀ ਮਤਲਬ ਕਹਿਣ ਦਾ ਟੈਕਨੀਕਲ ਤਰੀਕੇ ਨਾਲ ਲਾਉਣ ਤੋਂ ਬਾਅਦ ਵੀ ਬਹੁਤ ਜ਼ਮੀਨਾਂ ਹਜੇ ਮਤਲਬ ਕਹਿਣ ਦਾ ਬੀਆਬਾਨ ਬੇਆਬਾਦ ਪਈਆਂ, ਜਿਹੜੀਆਂ ਕਿ ਜਿੱਥੇ JCB ਲੋੜ ਆ, ਜਿੱਥੇ ਮਲਬਾ ਸਿੱਟਿਆ ਲੋਕਾਂ ਨੇ, ਉਹਨੂੰ ਅਸੀਂ ਇਹੋ ਜਿਹੀਆਂ ਛੋਟੇ ਛੋਟੇ ਝਿੜੀਆਂ 'ਚ ਕਨਵਰਟ ਕਰ ਸਕਦੇ। ਅਸੀਂ ਫਾਜ਼ਿਲਕਾ ਇਲਾਕੇ 'ਚ ਗਏ, ਉੱਥੇ ਅਸੀਂ ਦੇਖਿਆ ਜਿੰਨੀਆਂ ਵੀ ਲੈਂਡ ਖਾਲੀ ਪਈਆਂ, ਜਿੰਨੀਆਂ ਵੀ ਲੈਂਡ ਪੰਚਾਇਤੀ ਖਾਲੀ ਪਈਆਂ, ਉਹਦੇ ਸਾਰੀ ਦੀ ਸਾਰੀ ਵਿੱਚ ਵਲਾਇਤੀ ਕਿੱਕਰ ਭਰੀ ਪਈ ਆ। ਕੋਈ 7 ਕਿੱਲੇ ਆ, ਕੋਈ 10 ਕਿੱਲੇ ਆ, ਕੋਈ 15 ਕਿੱਲੇ ਆ, ਕੋਈ 8 ਕਿੱਲੇ ਆ, ਕੋਈ 3 ਕਿੱਲੇ ਆ। ਜਿਹੜੀ ਵੀ ਲੈਂਡ ਅਸੀਂ ਦੇਖੀ ਉਹ ਨੇਟਿਵ ਰੁੱਖਾਂ ਦੇ ਵਿੱਚ ਕੁਛ ਨਹੀਂ ਹੈਗਾ ਉਹਦੇ ਵਿੱਚ। ਉਹ ਸਾਰੀ ਦੀ ਸਾਰੀ ਲੈਂਡ ਜਿਹੜੀ ਹੈਗੀ ਆ ਮਤਲਬ ਪੂਰੀ ਇਹ ਵਲਾਇਤੀ ਕਿੱਕਰ ਨੇ ਕਵਰ ਕੀਤੀ। ਉਸ ਤੋਂ ਬਾਅਦ ਅਸੀਂ ਫਿਰੋਜ਼ਪੁਰ ਗਏ ਸੰਡੇ ਨੂੰ, ਅਸੀਂ ਸੈਟਰਡੇ ਨੂੰ ਫਿਰੋਜ਼ਪੁਰ ਦਾ ਜਦੋਂ ਟੂਰ ਕੱਢਿਆ, ਇੱਕ 2500 ਕਿੱਲਾ ਜਿਹੜਾ ਮਿਲਟਰੀ ਕੰਟੋਨਮੈਂਟ ਏਰੀਆ ਦੇ ਕੋਲੇ ਐਂਟਰ ਕਰਦੀ, ਫਿਰੋਜ਼ਪੁਰ ਐਂਟਰ ਕਰਦੇ ਉੱਥੇ ਪਹਾੜੀ ਕਿੱਕਰ ਨਾਲ ਇੱਕ ਬਹੁਤ ਵੱਡਾ ਲੈਂਡ ਜਿਹੜਾ ਕਵਰ ਕੀਤਾ ਹੋਇਆ। ਤਾਂ ਉੱਥੇ ਕਿਉਂਕਿ ਕਿਸੇ ਨੇ ਐਫਰਟ ਨਹੀਂ ਲਾਈ ਹੈਗੀ, ਇਸ ਲਈ ਉਹ ਕੱਢ ਕੇ ਆਪਾਂ ਆਪਦੇ ਨੇਟਿਵ ਰੁੱਖ ਲਾ ਸਕਦੇ। ਸਾਰੇ ਜਿਹੜੇ ਅੱਜ ਚਰਚਾ ਕਰਾਂਗੇ ਨੇਟਿਵ ਰੁੱਖ ਆ। ਤੇ ਇੱਕ ਹੋਰ ਇੰਟਰਸਟਿੰਗ ਗੱਲ ਹੈ ਕਿ ਫਿਰੋਜ਼ਪੁਰ ਇੱਕ ਇਹੋ ਜਿਹਾ ਇਲਾਕਾ ਜਿਹੜਾ ਦਰਿਆ ਦੇ ਕੰਢੇ ਵਗਦਾ ਹੈਗਾ, ਦਰਿਆ ਬਿਲਕੁਲ ਨਾਲ ਆ, ਹੁਸੈਨੀਵਾਲਾ ਸਾਡੇ ਉੱਥੇ ਬਾਰਡਰ ਪੈਂਦਾ ਹੈਗਾ। ਉਹ ਬਾਰਡਰ ਦੇ ਕੰਢੇ ਸੀ, ਬਾਰਡਰ ਵੀ ਵਿਜ਼ਿਟ ਕੀਤਾ ਉੱਥੇ, ਮਤਲਬ ਕਹਿੰਦਾ ਪਾਣੀ ਦਾ ਬੇਅੰਤ ਜਿਹੜਾ ਸਿਸਟਮ ਹੈਗਾ, ਉੱਥੋਂ ਤੁਰਿਆ ਆਉਂਦਾ ਉੱਤੋਂ ਪਹਾੜੀ ਇਲਾਕੇ ਤੋਂ ਪਾਣੀ। ਉੱਥੇ ਤੁਸੀਂ ਕੁਛ ਮਰਜ਼ੀ ਲਾ ਲਓ ਕਿਉਂਕਿ ਪਾਣੀ ਤਾਂ ਬਿਲਕੁਲ ਉੱਤੇ ਪਿਆ ਹੈਗਾ। ਇਸ ਲਈ ਸਾਨੂੰ ਇਹ ਜਿਹੜੀ ਸਾਡੇ ਜਿਹੜੇ ਅਗਰੈਸਿਵ ਕੋਲੋਨਾਈਜ਼ਰ ਹੈਗਾ, ਸਾਡੇ ਆਇਆ Punjab ਵਿੱਚ ਉੱਗੀ ਹੋਈ ਸਪੀਸ਼ੀਜ਼ ਹੈਗੀ, ਅਸੀਂ ਬਹੁਤ ਵੱਡੇ ਲੈਵਲ 'ਤੇ ਕਢਾਈਆਂ ਪਿੰਡਾਂ 'ਚੋਂ, ਮਤਲਬ ਕੱਢ ਕੇ ਹੁਣ ਨੇਟਿਵ ਨਾਲ ਭਰਦੇ ਜਾ ਰਹੇ ਹਾਂ। ਤਾਂ ਫਿਰੋਜ਼ਪੁਰ ਇਲਾਕਾ ਵੀ ਇਹੋ ਜਿਹਾ ਕਿ ਇਹਨੂੰ ਵੀ ਭਰ ਸਕਦੇ। ਹੁਣ ਆਪਾਂ ਚਰਚਾ ਕਰਾਂਗੇ ਅੱਜ ਜਿਹੜੇ ਜਿਹੜੇ 5 ਰੁੱਖ ਕਰਨੇ ਆ। ਇੱਕ ਤਾਂ ਪਹਿਲਾਂ ਨਿੰਮ ਬਾਰੇ ਚਰਚਾ ਕਰਾਂਗੇ। ਤਾਂ ਨਿੰਮ ਇਸ ਵਾਰ ਥੋੜ੍ਹਾ ਜਿਹਾ ਬੜਾ ਡਾਊਨਫਾਲ ਨਿੰਮ ਦਾ ਹੋਇਆ। ਨਿੰਮ ਸਾਨੂੰ ਕਾਫੀ ਮਰੀ ਵੀ ਹੈਗੀ ਕਈ ਇਲਾਕਿਆਂ ਵਿੱਚ। ਇਹ ਸਰਦੀ, ਐਕਸਟੈਂਡਡ ਸਰਦੀ ਇਹਨੇ ਅਸਰ ਪਾਇਆ ਅਤੇ ਬਹੁਤ ਜ਼ਿਆਦਾ ਹੀਟ ਵੇਵ, ਜਿਹੜੇ ਦੋ ਕਾਰਨ ਸਾਨੂੰ ਸਮਝ ਲੱਗੇ ਆ ਵੀ ਇਹ ਜਿਹੜੇ ਨਿੰਮ ਨੂੰ ਖਤਮ ਕਰਨ ਦੇ ਵਿੱਚ ਦਿੱਕਤ ਆਈ ਆ। ਇਸ ਲਈ ਜੇ ਵੱਧ ਤੋਂ ਵੱਧ ਰੁੱਖ ਲਾਵਾਂਗੇ ਤਾਂ ਸਾਡਾ ਜਿਹੜਾ Punjab ਦਾ ਜਿਹੜਾ ਕਲਾਈਮੇਟ ਹੈਗਾ ਉਹ ਠੀਕ ਸੁਧਰ ਸਕਦਾ ਹੈਗਾ। ਪਰ ਰੁੱਖ ਸਾਨੂੰ ਬਹੁਤ ਵੱਡੇ ਸਕੇਲ 'ਤੇ ਲਾਉਣੇ ਪੈਣੇ, ਕੋਲ 3.6% ਰਕਬਾ। ਹੁਣ ਆਪਾਂ ਨਿੰਮ 'ਤੇ ਆਉਂਦੇ ਹਾਂ। ਨਿੰਮ ਇੱਕ ਵਿਲੇਜ ਫਾਰਮੇਸੀ ਬੋਲ ਦਿੰਦੇ ਆ, ਵਿਲੇਜ ਡਰੱਗ ਸਟੋਰ ਬੋਲ ਦਿੰਦੇ ਆ ਇਹਨੂੰ, ਮਤਲਬ ਨਿੰਮ ਨੂੰ ਤੇ ਹੀਲਿੰਗ ਟਰੀ ਬੋਲ ਦਿੰਦੇ ਆ।
ਇਹ ਨੇਚਰ ਡਰੱਗ ਸਟੋਰ ਵੀ ਬੋਲ ਦਿੰਦੇ ਇਹਨੂੰ ਜਿਹੜੇ ਕਈ ਲੋਕ ਹੈਗੇ ਆ। ਇਹਨੂੰ ਸੰਸਕ੍ਰਿਤ ਵਿੱਚ ਸਰਵ ਰੋਗ ਨਿਵਾਰਨੀ ਬੋਲ ਦਿੰਦੇ ਆ, ਕਿਉਂਕਿ ਇਹ ਬਹੁਤ ਸਾਰੇ ਰੋਗਾਂ ਨੂੰ ਠੀਕ ਕਰਦੀ ਸੀ। ਪੁਰਾਣੇ ਸਮੇਂ ਵਿੱਚ ਇੰਨੇ ਕੋਈ ਦਵਾਈਆਂ ਦਾ ਹੁੰਦਾ, ਐਲੋਪੈਥੀ ਦਾ ਨਾਮ ਹੀ ਨਹੀਂ ਸੀਗਾ, ਤਾਂ ਉਸ ਸਮੇਂ ਰੁੱਖ ਨੂੰ ਇਹ ਨਿੰਮਾਂ ਵਰਗੇ ਰੁੱਖਾਂ ਨੂੰ ਲੋਕ ਵਰਤਦੇ ਸੀਗੇ, ਤਾਂ ਉੱਥੋਂ ਇਹ ਆਪਣਾ ਇਹਨੂੰ ਘਰ ਘਰ ਵਰਤੀ ਜਾਂਦੀ ਸੀ ਨਿੰਮ। ਅਸੀਂ ਜਦੋਂ ਇੱਧਰ ਜਾਂਦੇ ਹਾਂ, ਜਿੰਨੇ ਵੀ ਅਸੀਂ, ਕਿਉਂਕਿ ਡਰਾਈ ਇਲਾਕਿਆਂ ਵਿੱਚ ਚੱਲ ਜਾਂਦੀ ਹੈਗੀ, ਅਸੀਂ ਮਾਨਸਾ, ਬਠਿੰਡੇ ਜਾਂਦੇ ਹਾਂ, ਅਸੀਂ ਫਾਜ਼ਿਲਕਾ, ਲੋਕਾਂ ਨੇ ਹਜੇ ਵੀ ਘਰ ਘਰ 'ਚ ਵੀ ਨਿੰਮਾਂ ਵੱਡੇ ਵੱਡੇ ਰੁੱਖ ਸਾਨੂੰ ਮੌਜੂਦ ਮਿਲਦੇ ਹੈ, ਕਿਉਂਕਿ ਉਹਨੂੰ ਪਤਾ ਹੈਗਾ ਇਹ ਬਹੁਤ ਬਹੁਤ ਹੀ ਗੁਣਕਾਰੀ ਰੁੱਖ ਹੈਗਾ। ਉਸ ਤੋਂ ਬਾਅਦ ਨਿੰਮ ਦੀ ਦਾਤਣ ਤਾਂ ਬਹੁਤ ਮਸ਼ਹੂਰ ਹੈ, ਦਾਤਣ ਕਰਨੀ ਇਹਦੇ ਦੰਦਾਂ ਨੂੰ ਠੀਕ ਕਰਦੀ ਹੈਗੀ ਆ, ਅਤੇ ਨਾਲ ਨਾਲ ਜਦੋਂ ਦਾਤਣ ਕਰਦੇ ਅਰਕ ਵੀ ਜਾਂਦਾ ਆਪਣਾ, ਥੋੜ੍ਹਾ ਬਹੁਤਾ ਆਪਣਾ ਅਰਕ ਆਉਂਦਾ, ਉਹ ਵੀ ਸਾਡੇ ਪੇਟ ਦੀ ਬਿਮਾਰੀ ਨੂੰ ਠੀਕ ਕਰਦਾ ਹੈਗਾ। ਉਸ ਤੋਂ ਬਾਅਦ ਦੱਸਣਾ ਚਾਹਾਂਗੇ ਇਹਨੂੰ ਮੁੰਡਾ ਜੰਮਣ ਦੇ ਜਿਹੜਾ ਜੰਮਦਾ ਜਦੋਂ ਹੈਗਾ, ਉਸ ਸਮੇਂ ਪੁਰਾਣੇ ਰੀਤੀ ਰਿਵਾਜ ਚੱਲਦੇ ਆ, ਉਹਨੂੰ ਨਿੰਮ ਦੇ ਟਾਹਣੀਆਂ ਨੂੰ ਆਪਾਂ ਬਾਹਰ ਆਪਣੇ ਘਰ ਦੇ ਬਾਹਰ ਟੰਗਦੇ ਹੈਗੇ। ਇਸੇ ਤਰ੍ਹਾਂ ਹੀ ਹੁਣ ਸਰੀਂਹ ਦੀਆਂ ਮਤਲਬ ਉਹਨੂੰ ਵੀ ਮੁੰਡਾ ਜੰਮਣ ਦੇ ਉੱਤੇ ਵਰਤਦੇ ਸੀਗੇ। ਹੁਣ ਜਦੋਂ ਸਰੀਂਹ ਤਾਂ ਰਹੀ ਨਹੀਂ, ਨਿੰਮ ਵੀ ਖਰਾਬ ਹੋਈ, ਤਾਂ ਬਹੁਤ ਲੋਕਾਂ ਨੇ ਸਾਨੂੰ ਮਤਲਬ ਹੁਣ ਇਹ ਦੋਨੇ ਰੁੱਖਾਂ ਦਾ ਬੜੀ ਡਿਮਾਂਡ ਆਈ, ਸਰੀਂਹ ਦੀ ਵੀ ਡਿਮਾਂਡ ਆ ਗਈ, ਕਿਉਂਕਿ ਸਰੀਂਹ ਵੀ ਹੁਣ ਕਿਉਂਕਿ ਆਮ ਨਹੀਂ ਮਿਲਦਾ, ਸਰੀਂਹ ਦਾ ਰੁੱਖ ਵੀ ਖਤਮ ਹੋਣ ਦੇ ਕਗਾਰ 'ਤੇ ਤੁਰਿਆ ਜਾਂਦਾ ਹੈਗਾ। ਤਾਂ ਸਾਨੂੰ ਡਿਮਾਂਡ ਬਹੁਤ ਆਈ ਵੀ ਸਾਨੂੰ ਸਰੀਂਹ ਦਾ ਰੁੱਖ ਦਿਓ, ਅਸੀਂ ਮਤਲਬ ਕਿ ਸਾਡੇ ਪਿੰਡ 'ਚ ਹੈ ਨਹੀਂ, ਪਿੰਡਾਂ 'ਚ ਵੀ ਇਹ ਡਿਮਾਂਡ ਆਈ ਹੈ। ਮਤਲਬ ਨਿੰਮ ਦੀ ਡਿਮਾਂਡ ਤਾਂ ਹੈਗੀ ਆ, ਇਹ ਮੁੰਡਾ ਜੰਮਣ ਵੇਲੇ ਖੁਸ਼ੀ ਦੇ ਮੌਕੇ 'ਤੇ ਇਹਨੂੰ ਜਿਹੜੀ ਟਾਹਣੀ ਇਹਦੀ ਟੰਗੀ ਜਾਂਦੀ ਹੈ ਘਰ ਦੇ ਬਾਹਰ। ਉਸ ਤੋਂ ਬਾਅਦ ਜਿਹੜੇ ਸਾਡਾ ਸੰਦੂਕ ਸੀ, ਸੰਦੂਕ ਨਿੰਮ ਤੋਂ ਬਣਾਇਆ ਜਾਂਦਾ ਸੀ। ਸੰਦੂਕ ਟਾਹਲੀ ਦਾ ਸੰਦੂਕ ਵੀ ਬਣਦਾ, ਨਿੰਮ ਦਾ ਵੀ ਬਣਦਾ। ਨਿੰਮ ਦਾ ਸੰਦੂਕ ਤਾਂ ਮਸ਼ਹੂਰ ਸੀ ਕਿਉਂਕਿ ਇਹਨੂੰ ਕੀੜਾ ਨਹੀਂ ਲੱਗਦਾ ਲੱਕੜ ਨੂੰ ਅਤੇ ਨਾ ਉਹਨੂੰ ਸਿਉਂਕ ਲੱਗੇ, ਤਾਂ ਜ਼ਿਆਦਾਤਰ ਨਿੰਮ ਦੇ ਜਿਹੜੇ ਸੰਦੂਕ ਬਣਾਏ ਜਾਂਦੇ ਸੀਗੇ ਲੱਕੜ ਦੇ। ਉਹ ਤੋਂ ਬਾਅਦ ਘੋਟਣਾ ਜਿਹੜਾ ਸੀਗਾ, ਤਾਂ ਘੋਟਣਾ ਨਿੰਮ ਦਾ ਬਣਾਇਆ ਜਾਂਦਾ ਸੀ। ਅਸੀਂ ਜਦੋਂ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ, ਪੁਰਾਣੇ ਪੁਰਾਣੇ ਬਜ਼ੁਰਗਾਂ ਨੂੰ, ਉਹ ਕਹਿੰਦੇ ਵੀ ਜਦੋਂ ਘੋਟਣਾ ਵੱਡਾ ਹੁੰਦਾ ਸੀ, ਰਗੜ ਰਗੜ ਕੇ ਉਹਨੂੰ ਚਟਨੀਆਂ ਬਣਾ ਕੇ ਜਾਂ ਹੋਰ ਕੁੱਟ ਕੇ, ਜਦੋਂ ਹਲਦੀ ਕੁੱਟਣੀ, ਚਟਨੀਆਂ ਕੁੱਟਣੀਆਂ, ਉਹ ਛੋਟਾ ਰਹਿ ਜਾਂਦਾ ਸੀ ਘੋਟਣਾ, ਉਹ ਖਾ ਜਾਂਦੇ ਸੀ ਘੋਟਣੇ, ਇੰਨੇ ਜ਼ਬਰਦਸਤ ਸੀਗੇ ਸਿਸਟਮ। ਅਸੀਂ ਜਦੋਂ ਬਜ਼ੁਰਗਾਂ ਨਾਲ ਗੱਲ ਕੀਤੀ ਸਾਨੂੰ ਪਤਾ ਲੱਗਿਆ। ਤਾਂ ਉਸ ਤੋਂ ਬਾਅਦ ਨਿੰਮ ਸਾਹਿਬ ਗੁਰਦੁਆਰਾ ਜ਼ਿਕਰ ਆ ਰਿਹਾ ਸਾਡਾ ਗੁਰੂ ਘਰ ਦਾ, ਇੱਥੇ ਆਕੜ ਪਿੰਡ ਆ, ਨੌਵੇਂ ਪਾਤਸ਼ਾਹ ਸਥਾਨ ਹੈਗਾ, ਅਤੇ ਉੱਥੇ ਨਿੰਮ ਤਾਂ ਆਪਣੀ ਜਿਹੜੀ ਅਸਲੀ ਨਿੰਮ ਉਹ ਸੰਸਾਰਕ ਯਾਤਰਾ ਪੂਰੀ ਕਰ ਗਈ ਆ, ਅਤੇ ਲੋਕਾਂ ਨੂੰ ਪੁਰਾਣੀ ਨਿੰਮ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਨੇ ਇੱਕ ਮੁੱਢੀ ਸੰਭਾਲੀ ਹੋਈ ਹੈ, ਮੁੱਢ ਸੰਭਾਲ ਕੇ ਰੱਖਿਆ, ਉਸ ਦੇ ਦਰਸ਼ਨ ਕਰਦੇ ਲੋਕ। ਨਾਲ ਉਹਦੇ ਨਿੰਮ ਉਹਨਾਂ ਨੇ ਨਵੀਂ ਲਾਈ ਹੈਗੀ ਹੈ, ਨਿੰਮ ਉਹਦੇ ਕਾਫੀ ਵਧੀਆ ਪਲ ਰਹੀ ਹੈਗੀ ਆ। ਤਾਂ ਜਦੋਂ ਵੀ ਕਿਸੇ ਮੌਕਾ ਲੱਗੇ ਪਟਿਆਲੇ ਜ਼ਿਲ੍ਹੇ 'ਚ ਤੁਹਾਨੂੰ ਆਉਣ ਦਾ, ਤਾਂ ਨਿੰਮ ਸਾਹਿਬ ਗੁਰਦੁਆਰਾ ਹੈਗਾ, ਆਕੜ ਪਿੰਡ ਆ, ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਪਰ ਇੱਥੇ ਵੀ ਇੱਕ ਹੋਰ ਜ਼ਿਕਰ ਆ ਰਿਹਾ ਹੈਗਾ ਵੀ ਜਦੋਂ ਅਸੀਂ ਆਕੜ ਪਿੰਡ ਅਸੀਂ ਦਰਸ਼ਨ ਕਰਨ ਪਹੁੰਚੇ, ਤਾਂ ਸਾਨੂੰ ਚਾਹੀਦਾ ਤਾਂ ਇਹ ਹੈਗਾ ਵੀ ਸਾਡੇ ਨਿੰਮ ਦੇ ਸਤਿਕਾਰ ਲਈ ਜਿੰਨੀਆਂ ਸਾਡੀ ਰੋਡਾਂ ਹੈਗੀਆਂ ਨਿੰਮ ਹੋਣਾ ਚਾਹੀਦਾ ਉੱਥੇ। ਮਤਲਬ ਗੁਰੂ ਘਰ ਦਾ ਨਾਮ ਜਦੋਂ ਨਿੰਮ ਸਾਹਿਬ ਆ, ਤਾਂ ਸਾਡੇ ਉੱਥੇ ਸਾਨੂੰ ਦੇਖਿਆ ਵੀ ਉਹ ਉੱਥੇ ਪਾਮ ਦੇ ਰੁੱਖ ਲੱਗੇ ਹੋਏ ਆ। ਉਹ ਬੜਾ ਸਾਨੂੰ ਅਫਸੋਸ ਹੋਇਆ ਵੀ ਜਿੰਨੀਆਂ ਸਾਡੇ ਕਿਸਾਨ ਭਰਾ ਵੀ ਜਿਹੜੇ ਵੀਰ ਹੈਗੇ, ਉਹ ਵੀ ਆਪਣੀ ਜਿਹੜੀ ਰੋਡ ਜਾਂਦੀ ਹੈ, ਜਿਹਨਾਂ ਦੇ ਸੜਕਾਂ ਦੇ ਕੰਢੇ ਜ਼ਮੀਨ ਪੈਂਦੀ ਹੈਗੀ ਆ, ਉਹ ਨਿੰਮ ਲਾ ਕੇ ਇਸ ਮਤਲਬ ਕਹਿੰਦਾ ਇਸ ਦਾ ਸਤਿਕਾਰ ਦੇ ਤੌਰ 'ਤੇ ਗੁਰੂ ਪਾਤਸ਼ਾਹ ਨਾਂ 'ਤੇ ਗੁਰਦੁਆਰਾ ਸਾਹਿਬ ਬਣਿਆ, ਉਹਨੂੰ ਸਤਿਕਾਰ ਤੌਰ 'ਤੇ ਸਾਰੇ ਆਪਣੇ ਰੋਡ ਸਾਈਡ 'ਤੇ ਨਿੰਮ ਲਾ ਸਕਦੇ ਆ। ਸਾਡੇ ਤੋਂ ਜੇ ਨਿੰਮ ਦੀ ਲੋੜ ਆ ਇਸ ਇਲਾਕੇ 'ਚ, ਤਾਂ ਨਿੰਮ ਸਾਡੇ ਕੋਲੇ ਕਾਫੀ ਤਿਆਰ ਆ, ਤੁਸੀਂ ਲਿਆ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਰਹੂੜਾ। ਇਹ ਰਹੂੜਾ ਮਤਲਬ ਕਹਿਣ ਦਾ ਇਹੋ ਜਿਹਾ ਰੁੱਖ ਆ, ਇਹਨੂੰ ਮਤਲਬ ਕਹਿੰਦਾ ਡੈਜ਼ਰਟ ਟੀਕ ਬੋਲ ਦਿੰਦਾ। ਬਹੁਤ ਹੀ ਜ਼ਬਰਦਸਤ ਲੱਕੜ ਦੀ, ਤਾਂ ਮਤਲਬ ਹਲਕੀ ਲੱਕੜ ਆ, ਸਖਤ ਲੱਕੜ ਆ, ਮਤਲਬ ਕਹਿੰਦਾ ਬਹੁਤ ਹੀ ਇਹਨੂੰ ਮਤਲਬ ਕਹਿੰਦਾ ਰਾਜਸਥਾਨ 'ਚ ਮੰਨਿਆ ਜਾਂਦਾ ਹੈਗਾ।
ਜਿਹੜੇ ਫੁੱਲ ਆਉਂਦੇ ਇਹਨੂੰ ਮਤਲਬ ਅਤੇ ਲਾਲ ਸੰਤਰੀ ਜਿਹੇ ਫੁੱਲ ਆਉਂਦੇ ਇਹਨੂੰ, ਤਾਂ ਇਹ ਫੁੱਲ ਉਦੋਂ ਦਾ ਸਟੇਟ ਫਲਾਵਰ ਆ ਰਾਜਸਥਾਨ ਦਾ। ਤਾਂ ਰਾਜਸਥਾਨ ਵਿੱਚ ਇਹ ਹੁਣ ਸਾਡੇ Punjab ਤੋਂ ਤਾਂ ਬਿਲਕੁਲ ਜਿਹੜਾ ਅਸੀਂ ਜੇ ਗੱਲ ਕਰੀਏ ਸਭ ਤੋਂ ਵੱਧ ਐਕਸਟੈਂਸ਼ਨ ਜਿਹੜੇ ਬਿਲਕੁਲ ਹੀ ਲਾਲ ਲਾਈਨ 'ਚ ਪਹੁੰਚੇ ਰੁੱਖ ਆ, ਉਹਨਾਂ 'ਚ ਰੁੱਖਾਂ 'ਚ ਆਉਂਦਾ। ਕਿਉਂਕਿ ਅਸੀਂ ਮਾਲਵਾ, ਕਿਉਂਕਿ ਸਾਡੇ ਡਰਾਈ ਇਲਾਕਿਆਂ 'ਚ ਹੋਣ ਵਾਲਾ ਰੁੱਖ ਹੈ, ਕਿਉਂਕਿ ਅਸੀਂ ਜਦੋਂ ਡਰਾਈ ਇਲਾਕਾ ਸਾਰਾ ਘੁੰਮ ਹੀ ਲਿਆ, ਉੱਥੇ ਸਾਨੂੰ ਕੋਈ ਵੀ ਰੂੜੇ ਰੁੱਖ ਨਾ ਤਾਂ ਸੜਕ 'ਤੇ ਦਿਖਦਾ, ਕੋਈ ਟਾਵੇਂ ਟਿੱਲੇ, ਕੋਈ ਇੱਕ ਅੱਧਾ ਕੋਈ ਸਾਡੇ ਡੇਰਿਆਂ 'ਚ ਕੋਈ ਮੌਜੂਦ ਪੁਰਾਣੇ ਮਿਲ ਜਾਂਦੇ ਹੈਗੇ, ਅਦਰਵਾਈਜ਼ ਸਾਡੇ ਰਹੂੜਾ ਬਿਲਕੁਲ ਖਤਮ ਹੋਣ ਦੇ ਕਗਾਰ 'ਤੇ ਪਹੁੰਚ ਚੁੱਕਿਆ। ਤਾਂ ਲੱਕੜ ਬਹੁਤ ਸਖਤ ਆ, ਇਹਦਾ ਫਰਨੀਚਰ ਬਹੁਤ ਤਕੜਾ ਬਣਦਾ ਹੈਗਾ, ਬਣਾਇਆ ਜਾਂਦਾ। ਉਹਦੇ ਬਾਅਦ 'ਚ ਇਹਦੇ ਵਿੱਚ ਚਰਖੇ ਬਣਾਏ ਜਾਂਦੇ, ਮਤਲਬ ਕਹਿੰਦੇ ਚਰਖੇ ਮਸ਼ਹੂਰ ਸੀ ਜੋ ਲੱਕੜ ਤੋਂ ਬਣਦੇ ਸੀਗੇ। ਤਾਂ ਕਿਉਂਕਿ ਚਰਖਾ ਜਿਹੜਾ ਪੁਰਾਣੇ ਸਮੇਂ 'ਚ ਕੀ ਸੀ, ਜਦੋਂ ਜਿਹੜੇ ਸਾਡੇ ਲੇਡੀ ਸੀਗੇ ਕੱਤਦੀਆਂ ਸੀਗੇ, ਕੱਪੜਾ ਬੁਣਦੀਆਂ ਸੀਗੀਆਂ, ਉਹ ਫਿਰ ਚਰਖੇ ਜਦੋਂ ਲੰਬੀ ਉਮਰ ਵੱਲ ਚੱਲਦੇ ਸੀ ਚਰਖੇ, ਤਾਂ ਇਸ ਦੀ ਲੱਕੜ ਤੋਂ ਮਸ਼ਹੂਰ ਸੀਗੇ। ਤਾਂ ਇਹ ਜਿਹੜਾ ਬਹੁਤ ਹੀ ਜ਼ਬਰਦਸਤ ਰੁੱਖ ਤਾਂ ਹੈ ਕਿ ਸੋਇਲ ਬਾਈਂਡਰ ਵੀ ਹੈਗਾ ਅਤੇ ਵਿੰਡ ਬ੍ਰੇਕਰ ਵੀ ਹੈਗਾ। ਇਹਨੂੰ ਮਤਲਬ ਵਿੰਡ ਬ੍ਰੇਕਰ ਤੌਰ 'ਤੇ ਰੇਤੇ ਨੂੰ ਜੇ ਆਪਾਂ ਸੈਂਡ ਡਿਊਨਸ ਨੂੰ ਅੱਗੇ ਨੂੰ ਵਧਾਉਣ ਤੋਂ ਰੋਕਣਾ ਤਾਂ ਇਹ ਰੁੱਖ ਨੂੰ ਆਪਾਂ ਵਿੰਡ ਬ੍ਰੇਕ ਤੌਰ 'ਤੇ ਲਾ ਸਕਦੇ ਹਾਂ। ਅੱਗੇ ਤੋਂ ਇਹ ਰੁੱਖ ਨਾ ਤਾਂ ਪਾਣੀ ਵੱਧ ਭਾਲਦਾ ਸੀ, ਦੇਖਿਆ ਜਦੋਂ ਲਾਇਆ ਸੀ ਤਾਂ ਇਹ ਰੁੱਖ ਜਦੋਂ ਲਾਇਆ ਡਰਾਈ ਇਲਾਕੇ 'ਚ ਟਿੱਬਿਆਂ 'ਚ ਲਾਇਆ ਤਾਂ ਬਹੁਤ ਹੀ ਵਧੀਆ ਇਹਨੇ ਗਰੋਥ ਕੀਤਾ, ਨਾ ਸਾਨੂੰ ਇਹਨੂੰ ਪਾਣੀ ਦੀ ਲੋੜ ਆ, ਉੱਥੋਂ ਫਟਾਫਟ ਇਹ ਗਰੋ ਕਰ ਜਾਂਦਾ ਹੈਗਾ। ਹੁਣ ਤੀਜਾ ਰੁੱਖ ਅਸੀਂ ਟਾਹਲੀ ਦਾ ਜ਼ਿਕਰ ਕਰਨਾ। ਟਾਹਲੀ ਸਾਡਾ Punjab ਦਾ ਸਟੇਟ ਰੁੱਖ ਆ, ਜਿਵੇਂ ਰਾਜਸਥਾਨ ਦਾ ਜਾਂਡਾ ਰੁੱਖ ਸਟੇਟ ਦਾ, ਸਾਡਾ ਟਾਹਲੀ Punjab ਦਾ ਬਹੁਤ ਹੀ ਜ਼ਬਰਦਸਤ ਲੱਕੜ ਹੈ ਇਹਦੀ, ਮਤਲਬ ਕਹਿਣ ਦਾ ਸਾਗਵਾਨ ਤੋਂ ਬਾਅਦ ਕੋਈ ਲੱਕੜ ਯੂਜ਼ ਹੁੰਦੀ ਤਾਂ ਟਾਹਲੀ ਲੱਕੜ ਯੂਜ਼ ਹੁੰਦੀ ਆ। ਤਾਂ ਸਖਤ ਲੱਕੜ ਆ, ਟਿੰਬਰ ਦੇ ਤੌਰ 'ਤੇ Punjab ਵਿੱਚ ਨੂੰ ਉਗਾਇਆ ਜਾਂਦਾ। ਅਤੇ ਅਸੀਂ ਜਿਹੜੇ ਮੈਕਸੀਮਮ ਰੁੱਖ ਜਿੰਨੇ ਵੀ ਦੇਖੇ ਆ Punjab 'ਚ, ਟਾਹਲੀ ਦੇ ਰੁੱਖ ਸਭ ਤੋਂ ਵੱਧ ਮੌਜੂਦ ਆ Punjab. ਹੁਣ ਵੀ ਨੰਬਰ ਜੇ ਕਾਊਂਟ ਕਰੇ, ਕਿਉਂਕਿ ਇਹ ਕੰਡੀ ਬੈਲਟ ਤੋਂ ਲੈ ਕੇ ਪਹਾੜੀ ਇਲਾਕੇ 'ਚ ਹੋ ਜਾਂਦਾ, ਚੋਆਂ 'ਚ ਵੀ ਹੋ ਜਾਂਦਾ, ਅਤੇ ਸਾਡੇ ਜਿਹੜੇ ਜਿੰਨੇ ਵੀ ਡਰਾਈ ਇਲਾਕੇ ਹੈਗੇ, ਜਿੰਨੇ ਵੀ ਸਾਡੇ ਇਲਾਕੇ ਅਸੀਂ ਦੇਖਿਆ ਰੋਡ ਸਾਈਡ ਮੈਕਸੀਮਮ ਟਾਹਲੀ ਸਾਨੂੰ ਦਿਖੂਗੀ, ਕਿਉਂਕਿ ਟਿੰਬਰ ਦੇ ਤੌਰ 'ਤੇ ਸਾਡਾ ਜਿਹੜਾ ਵਣ ਵਿਭਾਗ ਇਹਨੂੰ ਮੈਕਸੀਮਮ ਤਿਆਰ ਕਰਦਾ ਹੈਗਾ। ਤਾਂ ਇਸ ਨੂੰ ਮਤਲਬ ਕਹਿੰਦੇ ਇੱਕ ਹੋਰ ਦੇਖਣਾ ਸਮਝਣਾ ਪੈਣਾ ਵੀ ਇਹ ਇਹਨੂੰ ਬੀਜ ਤੋਂ ਵੀ ਤਿਆਰ ਕਰ ਸਕਦੇ ਹਾਂ ਅਤੇ ਅਸੀਂ ਰੂਟ ਸਟਾਕ ਤੋਂ ਵੀ ਤਿਆਰ ਕਰ ਸਕਦੇ। ਜਿਹੜੇ ਆਹ ਟਾਹਲੀ ਦੇਖ ਰਹੇ ਰੂਟ ਸਟਾਕ ਤੋਂ ਤਿਆਰ ਹੋਈ ਆ, ਉਹ ਰੂਟ ਸਟਾਕ ਤੋਂ ਤਿਆਰ ਕੀਤੀ ਹੋਈ ਟਾਹਲੀ ਵਧੀਆ ਮੰਨੀ ਜਾਂਦੀ ਹੈਗੀ ਹੈ। ਇਸ ਤੋਂ ਬਾਅਦ ਦੱਸਣਾ ਚਾਹਾਂਗੇ ਇੰਡੀਆ ਦਾ ਨੇਟਿਵ ਰੁੱਖ ਆ ਟਾਹਲੀ। ਤਾਂ ਜੇ ਗੁਰੂ ਘਰ ਨਾਲ ਇਹਦੀ ਫਿਰ ਜਿਵੇਂ ਨਿੰਮ ਦਾ ਜ਼ਿਕਰ ਆ ਰਿਹਾ ਹੈਗਾ, ਇਸ ਤਰ੍ਹਾਂ ਵੀ ਸਾਡੇ ਕਈ ਗੁਰੂ ਘਰ ਹੈਗੇ ਆ ਸਾਡੇ Punjab ਦੇ ਜਿਹੜੇ ਟਾਹਲੀ ਦੇ ਨਾਂ 'ਤੇ ਬਣਿਆ, ਜਿਵੇਂ ਗੁਰਦੁਆਰਾ ਟਾਹਲੀ ਵਾਲਾ ਸਾਹਿਬ ਹੈਗਾ ਸਾਡੇ, ਇਹ ਰਾਏਕੋਟ ਕੋਲ ਗੁਰੂ ਘਰ ਆ, ਇੱਥੇ ਵੀ ਟਾਹਲੀ ਆਪਣੀ ਸੰਸਾਰਕ ਯਾਤਰਾ ਪੂਰੀ ਕਰ ਗਈ, ਆਪਾਂ ਟਾਹਲੀ ਦਾ ਮੁੱਢ ਸੰਭਾਲਿਆ ਹੋਇਆ ਦਰਸ਼ਨਾਂ ਲਈ ਸੰਗਤ ਦੇ। ਇਸ ਲਈ ਟਾਹਲੀ ਸਾਡਾ ਕਿਉਂਕਿ ਗੁਰੂ ਘਰ ਨਾਮ ਆ, ਤਾਂ ਇਸ ਲਈ ਸਾਨੂੰ ਇਹ ਇੰਡੀਕੇਟ ਕਰਦਾ ਸਾਡੇ ਟਾਹਲੀ ਬਹੁਤ ਹੀ ਪੁਰਾਤਨ ਰੁੱਖਾਂ 'ਚੋਂ ਇੱਕ ਆਉਂਦਾ ਹੈਗਾ। ਇਹ ਸਾਡੇ Punjab ਵਿੱਚ ਹੁਣ ਵੱਡੀਆਂ ਉਮਰਾਂ ਵਾਲੇ ਟਾਹਲੀਆਂ ਖਤਮ ਹੋ ਗਈਆਂ, ਕਿਉਂਕਿ ਟਾਹਲੀਆਂ ਸਾਰੀਆਂ ਵਿਕ ਚੁੱਕੀਆਂ, ਲੱਕੜ ਇਹਦੀ ਕੰਮ ਆਉਂਦੀ, ਇਸ ਲਈ ਸਾਰਾ ਜਿਹੜਾ ਸਿਸਟਮ ਹੈਗਾ ਇਹ ਤਾਂ ਇਹ ਮਤਲਬ ਕਹਿੰਦਾ ਸਾਡੇ ਹੌਲੀ ਹੌਲੀ ਇਹ ਖਾਤਮਾ ਵੱਡੀਆਂ ਟਾਹਲੀਆਂ ਦਾ ਹੋਇਆ, ਪਰ ਹੁਣ ਨਵੀਆਂ ਸਿਰੇ ਤੋਂ ਟਾਹਲੀਆਂ ਸਾਨੂੰ ਲਾਉਣਾ ਪੈਣਾ ਹੋਰ ਜੇ Punjab ਦਾ ਬਾਇਓਡਾਇਵਰਸਿਟੀ ਅਤੇ Punjab ਦੇ ਲੱਕੜ ਦੀ ਪੂਰਤੀ ਕਰਨੀ ਜਾਂ ਆਪਣੀ ਡਿਮਾਂਡ ਪੂਰੀ ਕਰਨੀ ਹੈਗੀ। ਉਸ ਤੋਂ ਬਾਅਦ ਦੱਸਾਂਗੇ ਟਾਹਲੀ ਦੀ ਦਾਤਨ ਜਿਹੜੀ ਹੈਗੀ, ਜਿਵੇਂ ਨਿੰਮ ਦੀ ਦਾਤਨ, ਕਿੱਕਰ ਦੀ ਦਾਤਨ ਹੋਈ, ਪੀਲੂ ਦੀ ਦਾਤਨ ਹੋਈ, ਜਿਵੇਂ ਫਲਾਹੀ ਦੀ ਦਾਤਨ ਕੀਤੀ, ਨਿੰਮ ਦੀ ਜਿਹੜੀ ਆਪਣੀ ਟਾਹਲੀ ਦੀ ਦਾਤਨ ਵੀ ਕੀਤੀ ਜਾਂਦੀ ਸੀ Punjab ਵਿੱਚ। ਤਾਂ ਇਸ ਲਈ ਇਹ ਬਹੁਤ ਹੀ ਗੁਣਕਾਰੀ ਰੁੱਖ ਹੈਗਾ ਅਤੇ ਬਹੁਤ ਹੀ ਮਤਲਬ ਹਰ ਸੋਇਲ 'ਚ ਹੋਣ ਵਾਲਾ ਰੁੱਖ ਆ। ਤਾਂ ਸ਼ਾਨਦਾਰ ਮਤਲਬ ਕਹਿੰਦੇ ਸੰਘਣੀ ਛਾਂ ਹੈਗੀ ਟਾਹਲੀ ਦੀ, ਤਾਂ ਇਸ ਲਈ ਮਤਲਬ ਕਿ ਟਾਹਲੀ ਨੂੰ ਵੀ ਵੱਧ ਤੋਂ ਵੱਧ ਤਿਆਰ ਕਰਨਾ ਚਾਹੀਦਾ ਆਪਾਂ ਨੂੰ, ਅਤੇ ਅਸੀਂ ਤਿਆਰ ਕਰ ਵੀ ਰਹੇ ਹਾਂ ਸਾਡੀ ਫਾਊਂਡੇਸ਼ਨ 'ਤੇ ਇਹਨੂੰ ਅਸੀਂ ਲਗਾਤਾਰ ਜ਼ਮੀਨਾਂ ਵਿੱਚ ਲਾਉਂਦੇ ਜਾਂਦੇ ਹੈਗੇ ਆ। ਉਸ ਤੋਂ ਬਾਅਦ ਚੌਥੇ ਦਰਖਤ ਦਾ ਜ਼ਿਕਰ ਆਉਂਦਾ ਖੈਰ ਦਾ। ਜਿਹੜਾ ਖੈਰ ਦਾ ਰੁੱਖ ਹੈਗਾ, ਇਹ ਮਤਲਬ ਕੰਡਿਆਲੀ ਰੁੱਖ ਆ, ਛੋਟੇ ਕੱਦ ਦਾ ਰੁੱਖ ਹੈਗਾ, ਜ਼ਿਆਦਾ ਵੱਡਾ ਨਹੀਂ ਹੁੰਦਾ ਇਹ। ਤਾਂ ਇਹ ਜਿਹੜਾ ਸ਼ਿੰਗਾਰ ਹੈਗਾ ਸਾਡਾ ਜਿਹੜਾ ਜਿਹੜੀ ਜਿੰਨੀ ਸਾਡੀ ਕੰਢੀ ਬੈਲਟ ਹੈਗਾ Punjab ਦੀ, ਕੰਢੀ ਬੈਲਟ 'ਚ ਇਹ ਚੋਆਂ ਦੇ ਕੰਢੇ, ਹੋਰ ਹੁਸ਼ਿਆਰਪੁਰ ਬੈਲਟ ਵਿੱਚ ਬਹੁਤ ਵੱਡੇ ਲੈਵਲ 'ਤੇ ਖੈਰ ਸਾਡੀ ਪਹਾੜਾਂ ਵਿੱਚ ਇਹ ਮਿਲਦੀ ਹੈਗੀ ਆ। ਅਤੇ ਮਸ਼ਹੂਰ ਤਾਂ ਹੈਗਾ ਖੈਰ ਦਾ ਰੁੱਖ ਕਿਉਂਕਿ ਇਹ ਕੋਈ ਵੀ ਮਤਲਬ ਕਹਿਣ ਦਾ ਸੋਇਲ ਨੂੰ ਸਹਾਰ ਜਾਂਦਾ, ਪਥਰੀਲੀ ਸੋਇਲ ਹੋ ਗਈ, ਰੇਤਾ ਇਲਾਕਾ ਹੋਇਆ ਸਾਰਾ, ਇਹ ਹਰ ਤਰ੍ਹਾਂ ਦੀ ਸੋਇਲ ਨੂੰ ਇਹ ਸਹਾਰ ਜਾਂਦਾ ਹੈਗਾ। ਟੈਂਪਰੇਚਰ ਜਿੰਨਾ ਮਰਜ਼ੀ ਸਾਰਾ ਸਹਾਰ ਜਾਂਦਾ ਹੈਗਾ। ਉਸ ਤੋਂ ਬਾਅਦ ਇਹਦੀ ਇੱਕ ਹੋਰ ਖਾਸੀਅਤ, ਇਹਨੂੰ ਕੱਥਾ ਜਿਹੜਾ ਪਾਨ 'ਤੇ ਲੱਗਦਾ ਹੈਗਾ, ਉਹ ਕੱਥਾ ਜਿਹੜਾ ਪਾਨ ਯੂਪੀ ਬਿਹਾਰ ਜੋ ਜਾਂਦੇ ਆਪਾਂ ਲੋਕ ਪਾਨ ਖਾਂਦੇ ਕਾਫੀ, ਇਹ Punjab ਦਾ ਸੇਵਨ ਨਹੀਂ ਕਰਦੇ ਆਪਣੇ ਜਿਹੜੇ ਪੰਜਾਬੀ ਲੋਕ ਆ, ਪਰ ਜਦੋਂ ਉਹਨਾਂ ਸਟੇਟਾਂ 'ਚ ਜਾਂਦੇ ਹੈਗੇ ਸਾਡਾ ਕੱਥਾ ਪਾਨ 'ਤੇ ਲਾ ਕੇ ਉਹ ਜਿਹੜਾ ਲੱਗਦਾ ਹੈਗਾ ਉਹ ਇਸ ਰੁੱਖ ਤੋਂ, ਲੱਕੜ ਤੋਂ ਮਿਲਦਾ ਹੈਗਾ, ਹਾਰਟਵੁੱਡ ਤੋਂ ਮਿਲਦਾ ਹੈਗਾ ਕੱਥਾ ਜਿਹੜਾ ਹੈਗਾ। ਜਿਹੜਾ ਕੱਥਾ ਹੈਗਾ ਉਹ ਵੀ ਵੈਸੇ ਜਿਹੜੇ ਦਵਾਈਆਂ ਵਿੱਚ ਵੀ ਬਹੁਤ ਵਰਤਿਆ ਜਾਂਦਾ, ਕਿਉਂਕਿ ਸਾਡੀਆਂ ਬਹੁਤ ਸਾਰੇ ਪੇਟ ਦੀਆਂ ਬਿਮਾਰੀਆਂ ਕੱਥਾ ਠੀਕ ਕਰਦਾ ਹੈਗਾ। ਤਾਂ ਉਸ ਤੋਂ ਬਾਅਦ ਜਿਹੜੇ ਇਹਦੀ ਲੱਕੜ ਹੈਗੀ ਹੈ ਬਹੁਤ ਮਸ਼ਹੂਰ ਤਾਂ ਹੈਗੀ ਹੈ ਕਿਉਂਕਿ ਤੇ ਰਾਜਾ ਸਿੰਘਾਸਨ ਸੀਗੇ ਜਿਹੜੇ ਵੱਡੇ ਬਣਦੇ ਸੀ, ਪਿੱਛੇ ਜਿਹੜੇ ਚੇਅਰਾਂ ਬਣਦੀਆਂ ਸੀ ਰਾਜਿਆਂ ਦੀਆਂ, ਸਖਤ ਲੱਕੜ ਹੋਣ ਕਰਕੇ ਇਹ ਖੈਰ ਦੀ ਲੱਕੜ ਦੀਆਂ ਬਣਦੀਆਂ ਸੀਗੀਆਂ। ਤਾਂ ਇਸ ਲਈ ਜਿਹੜਾ ਇਹ ਰੁੱਖ ਹੈਗਾ ਬਹੁਤ ਕੀਮਤੀ ਰੁੱਖ ਆ। ਅਸੀਂ ਇਹਨੂੰ ਕਿਉਂਕਿ ਹੁਣ ਤਾਂ ਅਸੀਂ ਤਾਂ ਟਰਾਇਲ ਵੱਡੇ ਲਾਏ ਹੋਏ ਕਿਉਂਕਿ ਬਹੁਤ ਵੱਡੇ ਲੈਵਲ 'ਤੇ ਖੈਰ ਅਸੀਂ ਲਾ ਰਹੇ ਹਾਂ, ਕਿਉਂਕਿ ਜਦੋਂ ਅਸੀਂ ਕੰਢੀ ਇਲਾਕੇ 'ਚ ਪਹੁੰਚੇ ਕੋਈ ਬਹੁਤ ਲੈਂਡ ਉੱਥੇ ਵੀ ਖਾਲੀ ਪਈ, ਜਦੋਂ ਅਸੀਂ ਪਿੰਡ ਪਿੰਡ ਜਾਵਾਂਗੇ ਤਾਂ ਇਹ ਉਸ ਸਮੇਂ ਸਾਡੇ ਇਹ ਪ੍ਰੋਟੋਕੋਲ ਸਟੈਬਲਿਸ਼ ਹੋ ਚੁੱਕੇ ਆ ਖੈਰ ਦੇ ਵੀ। ਤਾਂ ਖੈਰ ਨੂੰ ਅਸੀਂ ਤਿਆਰ ਕਰਕੇ ਆਪਣੇ ਮਤਲਬ ਕਹਿੰਦਾ ਲੱਕੜ ਦੀ ਪੂਰਤੀ ਲਈ ਵੀ ਕਰ ਸਕਦੇ, ਕਿਉਂਕਿ ਬਹੁਤ ਹੀ ਜ਼ਬਰਦਸਤ ਲੱਕੜ ਆ। ਉਸ ਤੋਂ ਬਾਅਦ ਇਹਨੂੰ ਮਤਲਬ ਕਹਿੰਦਾ ਐਜ਼ ਏ ਜਿਹੜੀ ਸੋਇਲ, ਮਾੜੀ ਸੋਇਲ ਜਿਵੇਂ ਰੇਤਾ ਹੋਇਆ ਜਾਂ ਕੁਛ ਵੀ ਪਥਰੀਲੀ ਸੋਇਲ ਵਿੱਚ ਲਾ, ਇਸ ਲਈ ਇਹਨੂੰ ਤੇ ਅਸੀਂ ਵੱਡੇ ਸਕੇਲ ਦਾ ਤਿਆਰ ਕਰਾਂਗੇ। ਉਸ ਤੋਂ ਬਾਅਦ ਗੱਲ ਆਉਂਦੀ ਆ ਲਸੂੜੇ ਦੀ। ਹੁਣ ਇੱਥੇ ਇੱਕ ਤਾਂ ਪਹਿਲਾਂ ਇਹ ਸਮਝਣਾ ਮੈਂ ਲਸੂੜਾ ਅਤੇ ਲਸੂੜੀ 'ਚ ਡਿਫਰੈਂਸ ਕੀ ਆ। ਲਸੂੜਾ ਜਿਹੜਾ ਵੱਡਾ ਫਲ ਆ, ਅਖਰੋਟ ਦੇ ਸਾਈਜ਼ ਦਾ ਹੁੰਦਾ, ਤਾਂ ਜਿਹੜੀ ਲਸੂੜੀ ਆ ਉਹ ਆਮ ਹੁਣ ਜਿਹੜੀ ਸਾਡੇ ਦੇਖਦੇ ਆ ਲਸੂੜੀ ਦੇਖਦੇ ਆ ਸਾਨੂੰ, ਉਹ ਲਸੂੜੀਆਂ ਛੋਟੇ ਸਾਈਜ਼ ਦੀਆਂ, ਰੀਠੇ ਦੇ ਸਾਈਜ਼ ਦੀਆਂ ਹੁੰਦੀਆਂ। ਇਹ ਆਪਾਂ ਨੂੰ ਡਿਫਰੈਂਸ ਸਮਝਣਾ ਪੈਣਾ। ਤਾਂ ਸਾਡੇ ਕਈ ਸਾਡੇ Punjab ਦੇ ਇਲਾਕੇ ਵਿੱਚ ਕੁਛ ਮਾਨਸਾ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਇਲਾਕੇ ਵਿੱਚ ਕੁਛ ਫਾਰਮਰ ਇਹਦੀ ਖੇਤੀ ਕਰਦੇ ਆ। ਉਹ ਖੇਤੀ ਕਰਦੇ ਤਾਂ ਕਰਦੇ ਕਿਉਂਕਿ ਉਹਨਾਂ ਨੂੰ ਪਤਾ ਕਿ ਇਹਦੀ ਵੈਲਿਊ ਕੀ ਆ। ਉਹ ਜਿਹੜੇ ਇਹਦੇ ਲਸੂੜੇ ਦੇ ਫਲਾਂ ਨੂੰ ਕੱਚਿਆਂ ਨੂੰ ਮਤਲਬ ਕਹਿੰਦਾ ਤਾਰ ਕੇ ਉਹ ਵੇਚਦੇ ਹੈਗੇ ਆ। ਰਾਜਸਥਾਨ 'ਚ ਜਾਂਦਾ ਹੈਗਾ, ਉਹ ਰਾਜਸਥਾਨ ਜਾ ਕੇ ਵਿਕਦਾ, ਅਚਾਰ ਪੈਂਦਾ ਹੈਗਾ। ਜਿਹੜੀ ਆਪਾਂ ਹੁਣ ਜਿਵੇਂ ਕਿ ਢਾਬਿਆਂ 'ਚ ਜਾਂਦੇ ਹਾਂ, ਢਾਬਿਆਂ 'ਚ ਉੱਥੇ ਸਾਨੂੰ ਲਸੂੜੇ ਦਾ ਅਚਾਰ ਮਿਲਦਾ ਹੈਗਾ, ਉੱਥੋਂ ਹੀ ਬਣ ਕੇ ਸਾਰਾ ਤਿਆਰ ਹੋ ਕੇ ਆਉਂਦਾ ਹੈਗਾ। ਇਸ ਲਈ ਜਿਹੜਾ ਲਸੂੜਾ ਹੈਗਾ ਇਸ ਦੀ ਮਤਲਬ ਸਬਜ਼ੀ ਬਣਾ ਸਕਦੇ ਕੱਚਿਆਂ ਦੀ ਅਤੇ ਕੱਚਿਆਂ ਦਾ ਅਚਾਰ ਪੈਂਦਾ ਹੈਗਾ। ਪੱਕੇ ਫਲ ਇਹ ਲੇਸਦਾਰ ਹੁੰਦੇ ਆ, ਜਦੋਂ ਪੱਕ ਜਾਂਦੇ ਆ ਇਹਦਾ ਗੁੱਦਾ ਜਿਹੜਾ ਬਹੁਤ ਮਿੱਠਾ ਹੁੰਦਾ ਅਤੇ ਲੋਕ ਪਹਿਲਾਂ ਪੁਰਾਣੇ ਸਮੇਂ ਬੱਚੇ ਬਹੁਤ ਖਾਂਦੇ ਸੀਗੇ ਮਤਲਬ। ਤਾਂ ਆਮ ਸਾਡੇ ਬਜ਼ੁਰਗ ਵੀ ਸਾਨੂੰ ਬਜ਼ੁਰਗਾਂ ਨਾਲ ਗੱਲਾਂ ਜਦੋਂ ਕੀਤੀਆਂ ਦੱਸਦੇ ਸੀ ਲਸੂੜੇ ਨੂੰ ਅਸੀਂ ਆਮ ਸੇਵਨ ਕਰਦੇ ਸੀ, ਬਹੁਤ ਹੀ ਮਿੱਠਾ ਹੁੰਦਾ ਸੀਗਾ ਅਤੇ ਕਾਫੀ ਖਾ ਜਾਂਦੇ ਸੀਗੇ ਲਸੂੜੇ ਨੂੰ। ਤਾਂ ਸਾਡੇ ਵੀ ਜਦੋਂ ਦੇਖਿਆ ਬਚਪਨ 'ਚ ਦੇਖਿਆ ਜਦੋਂ ਕਾਪੀਆਂ ਜੋੜਨ ਵਾਸਤੇ ਲਸੂੜੇ ਦੇ ਫਲਾਂ ਨੂੰ ਆਪਾਂ ਵਰਤਦੇ ਸੀਗੇ। ਇਹ ਜਿਹੜਾ ਸਾਡਾ ਇਹ ਪੁਰਾਣੀ ਵਿਰਾਸਤ ਸਾਡੀ ਹੈਗੀ ਆ। ਉਸ ਤੋਂ ਬਾਅਦ ਇਸੀ ਲੱਕੜੀ ਤੋਂ ਬੰਦੂਕਾਂ ਦੇ ਦਸਤੇ ਬਣਾਏ ਜਾਂਦੇ ਸੀਗੇ, ਖੇਤੀ ਦੇ ਸੰਦ ਹੋ ਗਏ, ਫਰਨੀਚਰ ਹੋਇਆ, ਕਿਸ਼ਤੀਆਂ ਬਣਾਈਆਂ ਜਾਂਦੀਆਂ। ਕੋਈ ਇਹਦੀ ਲੱਕੜ ਵੀ ਮੰਨੀ ਜਾਂਦੀ ਵੀ ਇਹ ਵੀ ਵਾਟਰ ਲੌਗਿੰਗ ਨੂੰ ਸਹਾਰ ਲੈਂਦੀ ਹੈਗੀ ਆ। ਜਿਵੇਂ ਢੱਕ ਦੀ ਲੱਕੜ ਖੂਹ ਦੇ ਚੱਕ ਬਣਦੇ ਸੀ, ਉਹਨੂੰ ਵੀ ਢੱਕ ਦੀ ਲੱਕੜ ਵੀ ਸਹਾਰ ਲੈਂਦੀ ਸੀ ਉਹਨੂੰ ਮਤਲਬ ਕਹਿਣ ਦਾ। ਇਸੇ ਤਰ੍ਹਾਂ ਇਹਦੀ ਲੱਕੜ ਵੀ ਮਤਲਬ ਕਹਿਣ ਦਾ ਕਿਸ਼ਤੀਆਂ ਬਣਾਉਣ ਦੇ ਕੰਮ ਆਉਂਦੀ ਸੀਗੀ, ਗਲਦੀ ਜਲਦੀ ਜ਼ਿਆਦਾ ਗਲਦੀ ਨਹੀਂ ਸੀਗੀ।
ਇਸ ਲਈ ਇੱਕ ਹੁਣ ਇਹਦੀ ਲਸੂੜੀ ਦੀ ਇੱਕ ਦਿੱਕਤ ਇਹ ਆ ਰਹੀ ਹੈ Punjab ਵਿੱਚ, ਅਸੀਂ ਦੇਖਿਆ ਸੀਡ ਬੋਰਰ ਨਾਂ ਦੀ ਇੱਕ ਡਿਜ਼ੀਜ਼ ਹੈਗੀ ਆ। ਸੀਡ ਜਿਹੜਾ ਅੰਦਰ ਬੋਰਰ ਜਿਹੜੇ ਡਿਜ਼ੀਜ਼ ਜਿਹੜੇ ਬੀਜ ਨੂੰ ਖਰਾਬ ਕਰ ਦਿੰਦਾ ਹੈ, ਅੰਦਰ ਕੀੜਾ ਲੱਗਦਾ ਹੈਗਾ। ਉਹ ਕੀੜੇ ਲੱਗਣ ਕਰਕੇ ਸਾਡੇ ਹੁਣ ਨੈਚੁਰਲੀ ਜਿਹੜਾ ਲਸੂੜਾ ਜਾਂ ਲਸੂੜੀ ਥੱਲੇ ਡਿੱਗਦੀ ਹੈ, ਉਹ ਮਤਲਬ ਪੁੰਗਰਦੀ ਨਹੀਂ ਹੈਗੀ। ਇਸ ਲਈ ਜਿਹੜੇ ਇਹ ਫਾਰਮਰ ਅਸੀਂ ਬੀਜ ਬੁੱਕ ਕਰਾਇਆ ਸੀ, ਜਿਹੜੇ ਬਠਿੰਡੇ ਸ਼ਹਿਰ 'ਚ ਇਹ ਖੇਤੀ ਕਰਦੇ ਆ, ਉਹਨਾਂ ਨੂੰ ਅਸੀਂ ਕਿਹਾ ਵੀ ਜਿਹੜੇ ਤੁਹਾਡੇ ਪੱਕੇ ਹੋਏ ਫਲ ਹੈ, ਜਦੋਂ ਪੱਕ ਗਏ ਸਾਨੂੰ ਤੁਸੀਂ ਕੁਆਂਟਲ, ਅਸੀਂ ਕੁਆਂਟਲ ਕੁ ਬੀਜ ਮੰਗਾਇਆ, ਉਹਦੇ ਤੋਂ 15 ਕਿਲੋ ਸਾਨੂੰ ਨਿਕਲਿਆ ਹੈਗਾ ਬੀਜ ਉਹ ਫਲ ਦੇ ਵਿੱਚੋਂ। ਤਾਂ ਕੁਆਂਟਲ ਫਲ ਮੰਗਵਾਉਣ ਤੋਂ ਬਾਅਦ ਸਾਨੂੰ 15 ਕਿਲੋ ਸੀਡ ਬੀਜ ਦਾ ਵਧੀਆ ਰਿਜ਼ਲਟ ਆ ਰਿਹਾ। ਹੁਣ ਲਸੂੜੇ ਨੂੰ ਅਸੀਂ ਵੱਡੇ ਨੂੰ, ਮੋਟੇ ਲਸੂੜੇ ਨੂੰ ਤਿਆਰ ਕਰਾਂਗੇ। ਤਾਂ ਇਹ ਮਤਲਬ ਕਹਿੰਦਾ ਮਤਲਬ ਲਾ ਲਓ ਤੁਸੀਂ ਜੁਲਾਈ, ਅਗਸਤ, ਸਤੰਬਰ ਐਂਡ 'ਚ ਇਹ ਲਸੂੜਾ ਅਸੀਂ ਮਤਲਬ ਤੁਹਾਨੂੰ ਦੇ ਸਕਦੇ, ਕੋਈ ਵੀਰ ਭਰਾ ਨੂੰ ਆਪਣੇ ਖੇਤਾਂ 'ਚ ਲਾ ਸਕਦਾ ਹੈਗਾ। ਐਜ਼ ਏ ਬਹੁਤ ਹੀ ਸ਼ਾਨਦਾਰ ਰੁੱਖ ਹੈਗਾ ਮਤਲਬ ਕਹਿੰਦਾ। ਤਾਂ ਇਸ ਲਈ ਇਹਦੀ ਜਿਹੜੀ ਬਾਇਓਡਾਇਵਰਸਿਟੀ ਪੁਆਇੰਟ ਆਫ ਵਿਊ ਇਹ ਇੰਟਰਸਟਿੰਗ ਹੈ, ਕਿਉਂਕਿ ਇਹਨੂੰ ਮਤਲਬ ਕਹਿੰਦਾ ਬੰਦੇ ਵੀ ਕੰਜ਼ਿਊਮ ਕਰ ਸਕਦੇ, ਬੱਚੇ ਵੀ ਖਾ ਸਕਦੇ ਆ। ਇਹਦੇ ਪੰਛੀ ਹੋ ਗਏ, ਪੰਛੀ ਬਹੁਤ ਵਧੀਆ, ਬਾਂਦਰ ਹੋ ਗਏ, ਇਹਨੂੰ ਮਤਲਬ ਕਹਿੰਦਾ ਬਹੁਤ ਖੁਸ਼ ਹੋ ਕੇ ਖਾਂਦੇ ਹੈਗੇ ਸਾਰਾ ਸਿਸਟਮ। ਇਸ ਲਈ ਜਿਹੜੇ ਪੰਜ ਰੁੱਖ ਅਸੀਂ ਜ਼ਿਕਰ ਕੀਤੇ, Punjab ਦੇ ਬਿਲਕੁਲ ਨੇਟਿਵ ਰੁੱਖ ਆ, ਜਿਹੜੇ ਕਿ Punjab ਦੀ ਧਰਤੀ ਵਿੱਚ ਹੋਣ ਵਾਲੇ ਰੁੱਖ ਆ ਮਤਲਬ। ਤਾਂ ਇਹਨਾਂ ਰੁੱਖਾਂ ਨੂੰ ਲਾ ਕੇ ਆਪਾਂ Punjab ਦਾ ਗ੍ਰੀਨ ਕਵਰ ਵਧਾ ਸਕਦੇ ਹਾਂ। ਸਾਡੀ ਜਿਹੜੀ ਬਾਇਓਡਾਇਵਰਸਿਟੀ ਹੈਗੀ, ਜਿਵੇਂ ਅਸੀਂ ਜੈਵ ਵਿਭਿੰਨਤਾ ਦੀ ਗੱਲ ਕਰਦੇ ਹਾਂ, ਬਹੁਤ ਵੱਡੇ ਸਕੇਲ 'ਤੇ ਸਾਡੀ ਜਿਹੜੀ ਅਸੀਂ ਪਹਿਲਾਂ ਜਦੋਂ ਸ਼ੁਰੂਆਤ 'ਚ ਜ਼ਿਕਰ ਕੀਤਾ ਵਲਾਇਤੀ ਕਿੱਕਰ ਦਾ, ਸਾਡੀ ਭਰੀ ਪਈ ਆ, ਉਹਨੂੰ ਕੱਢ ਕੇ ਜਦੋਂ ਅਸੀਂ ਇਹ ਸਾਰੇ ਰੁੱਖ ਲਾਵਾਂਗੇ ਜਿਹੜੇ ਅਸੀਂ ਜ਼ਿਕਰ ਕੀਤੇ ਆ, ਤਾਂ ਤੁਸੀਂ ਦੇਖੋਗੇ ਤਾਂ ਮਤਲਬ ਇੱਕ ਸਿਸਟਮ ਹੀ ਹੋਰ ਹੋਊਗਾ। ਕੁਦਰਤ ਨੇ ਦੇਖਣਾ ਵੀ ਸਾਡੇ ਇਹ ਜਿਹੜੇ ਜਿਹੜੇ ਟੀਮਾਂ ਹੈਗੀਆਂ, ਬੰਦੇ ਹੈਗੇ, ਸਾਡੇ ਐਡਮਿਨਿਸਟ੍ਰੇਸ਼ਨ ਹੈਗੀ ਜਾਂ ਸਾਡੀਆਂ ਇਹ ਫਾਊਂਡੇਸ਼ਨ ਹੈਗੀ ਆ, ਉਹਨਾਂ ਦੀ ਟੀਮਾਂ ਹੈਗੀਆਂ ਅੱਗੇ ਥੱਲੇ ਲਾ ਰਹੇ, ਜਦੋਂ ਲਾਵਾਂਗੇ ਉਹਦਾ ਰਿਜ਼ਲਟ ਜਦੋਂ ਪੂਰਾ ਆਊਗਾ ਤਾਂ ਉਹ ਰਿਜ਼ਲਟ ਸਾਨੂੰ ਮਤਲਬ ਕਹਿੰਦਾ ਬਹੁਤ ਕੁਝ ਦਿਖਾਊਗਾ। ਆਉਣ ਵਾਲੇ 5 ਸਾਲ ਜਿਹੜੇ ਸਾਡੇ ਇਹ ਜੰਗਲ ਪਲ ਗਏ ਪਿੰਡਾਂ ਦੇ ਵਿੱਚ, ਸਾਨੂੰ ਇਹ ਮਤਲਬ ਕਿ ਇਸ਼ਾਰਾ ਬਹੁਤ ਵੱਡਾ ਕਰੂਗਾ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। Punjab ਦੀ ਧਰਤੀ ਅਸੀਂ ਦੇਖਿਆ ਹੈਗਾ, ਮਾਲਵੇ ਬੈਲਟ ਦੀ ਗੱਲ ਕਰ ਰਿਹਾ ਮੈਂ, ਬਹੁਤ ਵੱਡੇ ਸਕੇਲ 'ਤੇ ਲੈਂਡ ਬੀਆਬਾਨ ਅਬੰਡੈਂਟ ਪਈ ਹੈ ਪਿੰਡ ਪਿੰਡ। ਉੱਥੇ ਮਤਲਬ ਮਲਬਾ ਸਿੱਟਿਆ ਹੋਇਆ, ਉੱਥੇ ਪਲਾਸਟਿਕ ਸਿੱਟਿਆ ਹੋਇਆ, ਉਸ ਨੂੰ ਉਹ ਲੈਂਡ ਨੂੰ ਕਲੀਅਰ ਕਰਕੇ ਆਪਾਂ ਸੈੱਟ ਕਰਕੇ ਆਪਾਂ ਛੋਟੇ ਛੋਟੇ ਜੰਗਲ ਆਪਾਂ ਲਾ ਸਕਦੇ ਹਾਂ। ਉਸ ਤੋਂ ਬਾਅਦ ਰੋਡਾਂ 'ਤੇ ਵੀ ਅਸੀਂ ਆਵਾਂਗੇ, ਰੋਡਾਂ 'ਤੇ ਜਿਹੜਾ ਗੈਪ 'ਤੇ ਲੱਗੂ ਉੱਥੇ 10-10 ਫੁੱਟ, 15-15 ਫੁੱਟ 'ਤੇ ਪ੍ਰਿਪੇਅਰ ਕਰਕੇ, ਐਵੇਂ ਨਹੀਂ ਕੋਈ ਮਤਲਬ ਤਰੀਕੇ ਨਾਲ, ਕਿਉਂਕਿ ਸਾਡੇ ਕੋਲੇ ਜਿਹੜੀ ਮਨਰੇਗਾ ਡਿਪਾਰਟਮੈਂਟ ਹੈਗਾ, ਮਨਰੇਗਾ ਸਾਡੀ ਬਹੁਤ ਤਰੀਕੇ ਨਾਲ ਆਪਾਂ ਵਰਤ ਸਕਦੇ ਹਾਂ ਇਹਨਾਂ ਰੁੱਖਾਂ ਨੂੰ ਪਾਲਣ ਵਾਸਤੇ। ਅਸੀਂ ਜੋ ਕਰ ਰਹੇ ਹਾਂ ਟੈਕਨੀਕਲ ਤਰੀਕੇ ਨਾਲ, ਅਸੀਂ ਪਲਾਂਟਸ ਨੂੰ ਫ੍ਰੀ ਸਪਲਾਈ ਕਰਦੇ ਹਾਂ, ਫ੍ਰੀ ਟਰਾਂਸਪੋਰਟੇਸ਼ਨ ਆ, ਟੈਕਨੀਕਲ ਸਪੋਰਟ ਹੈਗੀ ਆ। ਅਸੀਂ ਮਨਰੇਗਾ ਨੂੰ ਵੱਡੇ ਲੈਵਲ 'ਤੇ ਵਰਤ ਰਹੇ ਹਾਂ ਇਹ ਜੰਗਲਾਂ ਨੂੰ ਪਾਲਣ ਵਾਸਤੇ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।